ਹਾਂ ਵੱਲੋਂ ਕੋਈ ਮਾਮਲਾ ਦਰਜ ਕੀਤਾ ਗਿਆ ਨਹੀਂ ਹਾਂਜੀ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਆਈਪੀਐਸ ਅਤੇ ਐਸਪੀਡੀ ਸਾਹਿਬ ਸ਼੍ਰੀ ਅਜੀਤ ਗਾਂਧੀ ਆਈਪੀਐਸ ਐਸਪੀਡੀ ਸਾਹਿਬ ਵੱਲੋਂ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਕਿਉਂਕਿ ਚੋਣ ਜਬਤਾ ਲਾਗੂ ਆ ਨਸ਼ੇ ਵਿਰੋਧ ਮਹਿੰਮਾ ਜਿਹੜੇ ਅੰਸਰ ਚਲਾਈ ਦੇ ਤਹਿਤ ਇੰਸਪੈਕਟਰ ਜਸਵਿੰਦਰ ਸਿੰਘ ਇੰਚਾਰਜ ਸੀਏ1 ਬਠਿੰਡਾ ਦੀ ਟੀਮ ਨੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਵਾ ਪਿੰਡ ਬਜਵਣਾ ਤੋਂ ਇਹ ਦੋਸ਼ੀ ਨੇ ਅਮਰਤ ਸਿੰਘ ਦੁਨੀ ਚੰਦ ਵਕੀਲ ਸਿੰਘ ਤੇ ਜਸਵਿੰਦਰ ਸਿੰਘ ਇਹਦੇ ਵਿੱਚ ਜਿਹੜਾ ਦੋਸ਼ੀ ਅਮਰਤ ਸਿੰਘ ਆ ਇਹਦੇ ਚਾਰ ਮੁਕੱਦਮੇ ਪਹਿਲਾਂ ਵੀ ਦਰਜ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਤੇ ਇਹਨਾਂ ਨੂੰ ਸਵਿਫਟ ਕਾਰਪੀ ਵੀ 03 BK 1638 ਦੇ ਨਾਲ ਕਾਬੂ ਕੀਤਾ ਤੇ ਇਹਨਾਂ ਤੋਂ 100 ਗ੍ਰਾਮ ਹਿਰੋਇਨ ਬਰਾਮਦ ਕੀਤੀ ਆ ਇਹ ਚਾਰਾਂ ਦਾ ਆਪਸ ਵਿੱਚ ਸਰਕੀ ਲਿੰਕ ਹੈ ਉਹ ਅਸੀਂ ਤਸਦੀਕ ਕਰ ਰਹੇ ਹਾਂ ਕਿਉਂਕਿ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਹੈਗੇ ਅਮਰਤ ਸਿੰਘ ਤੇ ਦੁਨੀ ਚੰਦ ਇਹ ਤਰਨਤਾਂ ਦੇ ਰਹਿਣ ਵਾਲੇ ਆ ਪਿੰਡ ਕੜੀਆ ਤੇ ਦੁਬਲੀ ਦੇ ਦੋ ਦੋਸ਼ੀ ਜਿਹੜੇ ਹੈਗੇ ਆ ਆਪਣੇ ਵਕੀਲ ਸਿੰਘ ਇਹ ਪਿੰਡ ਕਲਿਆਣ ਦਾ ਤੇ ਜਸਵਿੰਦਰ ਸਿੰਘ ਹੈਗਾ ਇਹ ਵੀ ਪਿੰਡ ਕਲਿਆਣ ਦਾ ਰਹਿਣ ਵਾਲਾ ਆ ਇਹਨਾਂ ਦਾ ਕੀ ਆਪਦੇ ਵਿੱਚ ਮਿੱਤਰਤਾ ਵਾ ਕਿਵੇਂ ਕਿਵੇਂ ਜਾਣ-ਪਛਾਣਾ ਇਹ ਕਿਉਂ ਆ ਉਹ ਸਾਰੇ ਇਸ ਤਸਦੀਕ ਕਰ ਰਹੇ ਨੇ ਵੈਰੀਫਾਈ ਕਰ ਰਹੇ ਆ। ਉਹ ਕਿਸੇ ਕਿਤੇ ਦੇਣ ਜਾ ਰਹੇ ਸੀ ਕਿਸੇ ਤੋਂ ਕਰ ਲਿਆ ਪਰ ਇਹਨੂੰ ਵੀ ਵੈਰੀਫਾਈ ਕਰ ਰਹੇ ਆ ਜੀ। ਉਹਦੀ ਬੈਕਗ੍ਰਾਉਂਡ ਫਾਰਮ ਲਿੰਕ ਕਰ ਰਹੇ ਆ ਇਹਨਾਂ ਦਾ ਪੁਲਿਸ ਰਿਮਾਨ ਲੈ ਕੇ ਅਗਲੀ ਕਾਰਵਾਈ ਸਖਤ ਸਖਤ ਲਾਏਗੀ। ਨਸ਼ੇ ਵਿਰੁੱਧ ਜਿਹੜੇ ਅੰਸਰ ਹੈ ਉਹਨਾਂ ਦੇ ਬਹੁਤ ਸਖਤ ਸਖਤ ਕਾਰਵਾਈ ਲਗਾਤਾਰ ਅਮਨ ਚ ਲਿਆਂਦੀ ਜਾਊਗੀ। ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।